ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਪ੍ਰਹਿਲਾਦ। ਜਿਵੇਂ ਕਿ ਅਸੀਂ ਸਾਰਿਆਂ ਨੇ ਬਾਣੀ ਵਿੱਚ ਪੜ੍ਹਿਆ ਤੇ ਸੁਣਿਆ ਹੈ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪਰ ਕੀ ਅਸੀਂ ਕਦੇ ਸੋਚਿਆ ਹੈ ਕਿ ਹਰਨਾਕਸ਼ ਤੇ ਪ੍ਰਹਿਲਾਦ ਭਗਤ ਕੌਣ ਸੀ ਤੇ ਕਿਉਂ ਗੁਰੂ ਜੀ ਨੇ ਉਹਨਾਂ ਦਾ ਨਾਮ ਬਾਣੀ ਵਿੱਚ ਲਿਆ ਹੈ? ਆਓ ਪਹਿਲਾਂ ਜਾਣਦੇ ਹਾਂ ਕਿ ਹਰਨਾਕਸ਼ ਕੌਣ ਸੀ। ਹਰਨਾਕਸ਼ ਨਾਂ ਦਾ ਇੱਕ ਬੜਾ ਸ਼ਕਤੀਸ਼ਾਲੀ ਰਾਜਾ ਸੀ, ਪਰ ਉਹ ਬਹੁਤ ਹੀ ਪਾਪੀ, ਦੁਸ਼ਟ ਤੇ ਹੰਕਾਰੀ ਸੀ। ਉਸਨੇ ਬ੍ਰਹਮਾ ਜੀ ਦੀ ਭਗਤੀ ਕਰਕੇ ਇਹ ਵਰਦਾਨ ਪ੍ਰਾਪਤ ਕੀਤਾ ਕਿ ਨਾ ਉਹ ਦਿਨੇ ਮਰੇਗਾ, ਨਾ ਉਹ ਰਾਤ ਨੂੰ ਮਰੇਗਾ, ਨਾ ਉਹ ਅੰਦਰ ਮਰੇਗਾ ਤੇ ਨਾ ਉਹ ਬਾਹਰ ਮਰੇਗਾ, ਨਾ ਕਿਸੇ ਜਾਨਵਰ ਤੋਂ ਮਰੇਗਾ ਤੇ ਨਾ ਹੀ ਕਿਸੇ ਇਨਸਾਨ ਕੋਲੋਂ, ਨਾ ਹੀ ਕਿਸੇ ਹਥਿਆਰ ਨਾਲ ਮਰੇਗਾ। ਭਗਵਾਨ ਤੋਂ ਅਮਰ ਹੋਣ ਦਾ ਵਰਦਾਨ ਪਾ ਕੇ ਉਹ ਆਪ ਹੀ ਭਗਵਾਨ ਬਣ ਬੈਠਿਆ। ਉਸਨੇ ਆਉਂਦਿਆਂ ਹੀ ਆਪਣੇ ਸ਼ਹਿਰ ਵਿੱਚ ਢੰਡੋਰਾ ਫਿਰਾ ਦਿੱਤਾ ਕਿ ਕੋਈ ਇਸਤਰੀ ਪੁਰਸ਼ ਕਿਸੇ ਦੇਵਤੇ ਭਗਵਾਨ ਦਾ ਨਾਮ ਨਾ ਲਵੇ, ਬਸ ਇਹੋ ਜਪ ਕੀਤਾ ਜਾਏ, ਹਰੇ ਹਰਨਾਕਸ਼, ਜਲੇ ਹਰਨਾਕਸ਼, ਥਲੇ ਹਰਨਾਕਸ਼। ਉਸ ਨੇ ਭਗਵਾਨ ਦੇ ਮੰਦਰਾਂ ਨੂੰ ਬੰਦ ਕਰਵਾ ਦਿੱਤਾ ਅਤੇ ਲੋਕਾਂ ਨੂੰ ਆਪਣੀ ਪੂਜਾ ਕਰਨ ਲਈ ਕਿਹਾ। ਡਰਦੀ ਗਰੀਬ ਪਰਜਾ ਉਸ ਨੂੰ ਰੱਬ ਵਾਂਗ ਪੂਜਣ ਲੱਗੀ। ਉਹ ਰੱਬ ਨੂੰ ਮੰਨਣ ਵਾਲੇ ਲੋਕਾਂ ਉੱਤੇ ਅਤਿਆਚਾਰ ਕਰਨ ਲੱਗਾ। ਇਹ ਦੇਖ ਕੇ ਦੇਵਤੇ ਵੀ ਭੈਭੀਤ ਹੋ ਗਏ। ਘਬਰਾਏ ਹੋਏ ਵਿਸ਼ਨੂੰ ਭਗਵਾਨ ਕੋਲ ਗਏ ਤਾਂ ਵਿਸ਼ਨੂੰ ਭਗਵਾਨ ਜੀ ਨੇ ਹੌਸਲਾ ਦਿੰਦੇ ਹੋਏ ਕਿਹਾ ਕਿ ਹੇ ਦੇਵਤਿਓ, ਘਬਰਾਓ ਨਾ, ਸਦਾ ਰਾਜ ਧਰਮ ਕਰਦਾ ਹੈ, ਅਧਰਮ ਦੀ ਸ਼ਕਤੀ ਰਾਜ ਨਹੀਂ ਕਰਦੀ। ਹਰਨਾਕਸ਼ ਦੀ ਮੌਤ ਦਾ ਕਾਰਨ ਉਸ ਦਾ ਅਧਰਮ, ਉਸ ਦਾ ਹੰਕਾਰ ਹੋਏਗਾ। ਕੁਝ ਸਮੇਂ ਬਾਅਦ ਹਰਨਾਕਸ਼ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਪ੍ਰਹਿਲਾਦ, ਜੋ ਕਿ ਵਿਸ਼ਨੂੰ ਦਾ ਭਗਤ ਸੀ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਕੱਲਰ ਵਿੱਚ ਕੰਵਰ ਫੁੱਲ ਉਗਿਆ, ਦੈਂਤ ਦੇ ਘਰ ਭਗਤ ਹੋਇਆ। ਘਰ ਹਰਨਾਕਸ਼ ਦੈਂਤ ਦੇ, ਕੱਲਰ ਕੰਵਰ ਭਗਤ ਪ੍ਰਹਿਲਾਦ। ਜਦੋਂ ਪ੍ਰਹਿਲਾਦ ਛੇ ਸਾਲ ਦਾ ਹੋਇਆ ਤਾਂ ਉਸ ਨੂੰ ਪਾਠਸ਼ਾਲਾ ਵਿੱਚ ਪੜ੍ਹਨ ਬਿਠਾਇਆ। ਪਾਠਸ਼ਾਲਾ ਦੇ ਮੁੱਖ ਅਧਿਆਪਕ ਦਾ ਨਾਂ ਸੰਡਾ ਮਰਕਾ ਸੀ। ਉਹ ਵੀ ਬਹੁਤ ਖੁਸ਼ ਹੋ ਗਿਆ ਕਿ ਰਾਜੇ ਦੇ ਪੁੱਤਰ ਨੂੰ ਪੜ੍ਹਾਉਣ ਨਾਲ ਉਸ ਦੀ ਸ਼ੋਭਾ ਹੋਰ ਵਧੇਗੀ ਅਤੇ ਉਸ ਨੂੰ ਧਨ ਮਾਲ ਵੀ ਬਹੁਤ ਮਿਲੇਗਾ। ਜਦੋਂ ਉਸ ਨੇ ਪ੍ਰਹਿਲਾਦ ਨੂੰ ਪੜ੍ਹਾਉਣਾ ਆਰੰਭ ਕੀਤਾ ਤਾਂ ਸਭ ਤੋਂ ਪਹਿਲਾਂ ਉਸ ਨੇ ਬਾਲਕਾਂ ਨੂੰ ਕਿਹਾ ਕਿ ਆਖੋ ਸਾਰੇ ਹਰਨਾਕਸ਼ ਮਹਾਰਾਜ ਦੀ ਜੈ। ਪਰ ਪ੍ਰਹਿਲਾਦ ਨੇ ਬਾਕੀ ਬੱਚਿਆਂ ਵਾਂਗ ਅਜਿਹਾ ਕਹਿਣ ਤੋਂ ਮਨ੍ਹਾ ਕਰ ਦਿੱਤਾ ਅਤੇ ਕਿਹਾ, ਰਾਮ ਨਾਮ ਜਲੇ ਥਲੇ ਅਗਨ ਹਵਾ ਸਭ ਮੇ ਰਾਮ ਰਿਹਾ, ਰਾਮ ਭਗਵਾਨ ਰਾਮ। ਜਦੋਂ ਪੰਡੇ ਦੇ ਸਮਝਾਉਣ ਤੇ ਪ੍ਰਹਿਲਾਦ ਨਾ ਮੰਨਿਆ ਤਾਂ ਉਸਨੇ ਹਰਨਾਕਸ਼ ਨੂੰ ਜਾ ਕੇ ਸਾਰੀ ਗੱਲ ਦੱਸੀ। ਇਹ ਗੱਲ ਸੁਣ ਕੇ ਹਰਨਾਕਸ਼ ਨੇ ਪ੍ਰਹਿਲਾਦ ਨੂੰ ਸੱਦਿਆ ਅਤੇ ਕਿਹਾ, ਰਾਮ ਦਾ ਨਾਮ ਨਾ ਬੋਲ, ਮੇਰਾ ਨਾਮ ਲੈ ਹਰਨਾਕਸ਼, ਹਰਨਾਕਸ਼ ਦੀ ਮਾਲਾ ਫੇਰ। ਪਰ ਪ੍ਰਹਿਲਾਦ ਅੱਗੋਂ ਕਹਿੰਦਾ ਹੈ ਕਿ ਜਿਸ ਪਾਸੋਂ ਤੁਸਾਂ ਵਰ ਲਿਆ ਉਹ ਮੇਰਾ ਰਾਮ ਹੈ, ਉਹ ਭਗਵਾਨ ਹੈ। ਇਹ ਸੁਣ ਕੇ ਹਰਨਾਕਸ਼ ਦਾ ਗੁੱਸੇ ਤੇ ਕਾਬੂ ਨਾ ਰਿਹਾ। ਉਸਨੇ ਪ੍ਰਹਿਲਾਦ ਨੂੰ ਮਾਰਨ ਦੀ ਧਮਕੀ ਦਿੱਤੀ, ਡਰਾਵੇ ਦਿੱਤੇ, ਪਰ ਉਹ ਨਾ ਮੰਨਿਆ। ਅਖੀਰ ਉਸਨੇ ਸੱਚਮੁੱਚ ਹੀ ਪ੍ਰਹਿਲਾਦ ਨੂੰ ਮਾਰਨ ਦੇ ਹੁਕਮ ਦੇ ਦਿੱਤੇ।
ਸਭ ਤੋਂ ਪਹਿਲਾਂ ਹਰਨਾਕਸ਼ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਪ੍ਰਹਿਲਾਦ ਨੂੰ ਦਰਿਆ ਵਿੱਚ ਸੁੱਟ ਦਵੋ। ਦੈਂਤਾਂ ਨੇ ਪ੍ਰਹਿਲਾਦ ਨੂੰ ਦੋ ਵਾਰ ਦਰਿਆ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਦੀਆਂ ਛੱਲਾਂ ਉਸ ਨੂੰ ਬਾਹਰ ਲੈ ਆਉਂਦੀਆਂ ਸਨ। ਪ੍ਰਹਿਲਾਦ ਹੱਸਦਾ ਹੋਇਆ ਬਾਹਰ ਆ ਜਾਂਦਾ। ਪਰੇਸ਼ਾਨ ਹੋਏ ਦੈਂਤ ਵਾਪਸ ਆ ਕੇ ਹਰਨਾਕਸ਼ ਨੂੰ ਸਾਰੀ ਕਹਾਣੀ ਸੁਣਾਉਂਦੇ ਹਨ। ਹਰਨਾਕਸ਼ ਪਹਿਲਾਂ ਦੈਂਤਾਂ ਨੂੰ ਝਿੜਕਦਾ ਹੈ ਅਤੇ ਫਿਰ ਹੁਕਮ ਦਿੰਦਾ ਹੈ ਕਿ ਇਸ ਨੂੰ ਉੱਚੇ ਪਰਬਤ ਤੋਂ ਸੁੱਟ ਦਿਓ। ਉਹ ਹਰਨਾਕਸ਼ ਦੀ ਗੱਲ ਮੰਨ ਕੇ ਚਲ ਜਾਂਦੇ ਹਨ। ਜਦੋਂ ਉਹ ਪ੍ਰਹਿਲਾਦ ਨੂੰ ਉੱਚੇ ਪਰਬਤ ਤੋਂ ਧੱਕਾ ਦੇਣ ਲੱਗੇ ਤਾਂ ਪ੍ਰਹਿਲਾਦ ਨੇ ਰਾਮ ਆਖਿਆ। ਰਾਮ ਆਖਣ ਦੀ ਹੀ ਢਿੱਲ ਸੀ ਕਿ ਉਸ ਵੇਲੇ ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਉਹ ਹਵਾ ਵਿੱਚ ਉੱਡਦਾ ਫੁੱਲ ਸੀ। ਹੇਠਾਂ ਨੂੰ ਆਇਆ, ਧਰਤੀ ਉੱਤੇ ਪੈਰਾਂ ਭਾਰ ਖਲੋ ਗਿਆ, ਰਤਾ ਚੋਟ ਨਾ ਲੱਗੀ। ਪਰਬਤ ਵਿੱਚੋਂ ਐਸੀ ਬਿਜਲੀ ਪ੍ਰਗਟ ਹੋਈ ਕਿ ਦੈਂਤ ਉੱਥੇ ਹੀ ਡਿੱਗ ਕੇ ਸੁਆਹ ਹੋ ਗਏ। ਰਾਮ ਦਾ ਪਿਆਰਾ ਭਗਤ ਤੁਰ ਕੇ ਮੁੜ ਰਾਜਧਾਨੀ ਵਾਪਸ ਆ ਗਿਆ। ਹੁਣ ਹਰਨਾਕਸ਼ ਦੇ ਗੁੱਸੇ ਦਾ ਕੋਈ ਅੰਤ ਨਹੀਂ ਰਿਹਾ। ਉਸ ਨੇ ਪ੍ਰਹਿਲਾਦ ਦੇ ਚਪੇੜਾਂ ਮਾਰੀਆਂ, ਪਰ ਪ੍ਰਹਿਲਾਦ ਮੁਸਕਰਾਉਂਦਾ ਰਿਹਾ। ਉਸ ਨੇ ਆਪਣੇ ਸੈਨਿਕਾਂ ਨੂੰ ਹੁਕਮ ਦੇ ਦਿੱਤਾ ਕਿ ਪ੍ਰਹਿਲਾਦ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਜਾਵੇ, ਜਿੱਥੇ ਉਹ ਘੁੱਟ-ਘੁੱਟ ਕੇ ਮਰ ਜਾਵੇਗਾ। ਪਰ ਪ੍ਰਹਿਲਾਦ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਹਰਨਾਕਸ਼ ਨੇ ਫਿਰ ਆਪਣੀ ਭੈਣ ਹੋਲਿਕਾ ਨੂੰ ਕਿਹਾ ਕਿ ਉਹ ਪ੍ਰਹਿਲਾਦ ਨੂੰ ਲੈ ਕੇ ਅੱਗ ਵਿੱਚ ਬੈਠ ਜਾਵੇ। ਹੋਲਿਕਾ ਨੂੰ ਵਰਦਾਨ ਸੀ ਕਿ ਉਹ ਅੱਗ ਵਿੱਚ ਨਹੀਂ ਸੀ ਜਲ ਸਕਦੀ। ਹੋਲਿਕਾ ਪ੍ਰਹਿਲਾਦ ਨੂੰ ਲੈ ਕੇ ਲੋਈ ਦੀ ਬੁੱਕਲ ਮਾਰ ਕੇ ਅੱਗ ਵਿੱਚ ਬੈਠ ਗਈ। ਜਦੋਂ ਅੱਗ ਬੁਝੀ ਤਾਂ ਪ੍ਰਹਿਲਾਦ ਸਹੀ ਸਲਾਮਤ ਬਾਹਰ ਨਿਕਲ ਆਇਆ, ਪਰ ਹੋਲਿਕਾ ਜਲ ਕੇ ਸੁਆਹ ਹੋ ਗਈ ਸੀ। ਹੁਣ ਹਰਨਾਕਸ਼ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਗੁੱਸੇ ਵਿੱਚ ਆ ਕੇ ਉਸਨੇ ਤਲਵਾਰ ਕੱਢ ਲਈ ਅਤੇ ਪ੍ਰਹਿਲਾਦ ਨੂੰ ਤਪਦੇ ਥੰਮ੍ਹ ਨਾਲ ਜੱਫੀ ਪਾਉਣ ਲਈ ਹੁਕਮ ਦਿੱਤਾ। ਪ੍ਰਹਿਲਾਦ ਦੇ ਦਿਲ ਵਿੱਚੋਂ ਆਵਾਜ਼ ਆਈ, ਪਾ ਲੈ ਤਪਦੇ ਥੰਮਾਂ ਨੂੰ ਜੱਫੀਆਂ, ਆਪੇ ਤੈਨੂੰ ਰਾਮ ਰੱਖ ਲਊ। ਜਿਉਂ ਪ੍ਰਹਿਲਾਦ ਨੇ ਤਪਦੇ ਥੰਮ੍ਹ ਨਾਲ ਜੱਫੀ ਪਾਈ ਤਾਂ ਥੰਮ੍ਹ ਪਾਟ ਗਿਆ ਅਤੇ ਉਸ ਵਿੱਚੋਂ ਨਰਸਿੰਘ ਅਵਤਾਰ ਧਾਰ ਕੇ ਬਾਹਰ ਨਿਕਲ ਆਇਆ, ਜੋ ਕਿ ਖੁਦ ਵਿਸ਼ਨੂੰ ਭਗਵਾਨ ਆਪ ਸਨ। ਨਰਸਿੰਘ ਨਾ ਤਾਂ ਆਦਮੀ ਸੀ ਅਤੇ ਨਾ ਹੀ ਜਾਨਵਰ। ਨਰਸਿੰਘ ਹਰਨਾਕਸ਼ ਨੂੰ ਦਰਵਾਜ਼ੇ ਤੇ ਲੈ ਗਿਆ, ਕਿਉਂਕਿ ਉਹ ਨਾ ਤਾਂ ਅੰਦਰ ਮਰ ਸਕਦਾ ਸੀ ਅਤੇ ਨਾ ਹੀ ਬਾਹਰ। ਉਸ ਵੇਲੇ ਨਾ ਤਾਂ ਦਿਨ ਸੀ ਅਤੇ ਨਾ ਹੀ ਰਾਤ, ਸ਼ਾਮ ਦਾ ਵੇਲਾ ਸੀ। ਨਰਸਿੰਘ ਦਾ ਮੂੰਹ ਸ਼ੇਰ ਦਾ ਅਤੇ ਸਰੀਰ ਇਨਸਾਨ ਦਾ ਸੀ। ਨਰਸਿੰਘ ਨੇ ਦਹਿਲੀਜ਼ ਉੱਤੇ ਲਿਜਾ ਕੇ ਹਰਨਾਕਸ਼ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ, ਭਾਵ ਨਾ ਤਾਂ ਉਹ ਧਰਤੀ ਸੇ ਧਰਤੀ ਤੇ ਸੀ ਅਤੇ ਨਾ ਹੀ ਆਸਮਾਨ ਤੇ। ਫਿਰ ਆਪਣੇ ਲੰਮੇ-ਲੰਮੇ ਨਹੁੰਆਂ ਦੇ ਨਾਲ ਹਰਨਾਕਸ਼ ਦਾ ਸਰੀਰ ਪਾੜ ਦਿੱਤਾ ਅਤੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਭਗਵਾਨ ਨੇ ਆਪਣੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਇੱਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਸਾਡੇ ਦੋ ਤਿਉਹਾਰਾਂ ਦਾ ਜਨਮ ਵੀ ਇਸ ਸਾਖੀ ਤੋਂ ਹੋਇਆ ਹੈ। ਹਰਨਾਕਸ਼ ਦੇ ਕਹਿਣ ਉੱਤੇ ਹੋਲਿਕਾ ਲੋਈ ਦੀ ਬੁੱਕਲ ਮਾਰ ਕੇ ਪ੍ਰਹਿਲਾਦ ਨੂੰ ਗੋਦ ਵਿੱਚ ਲੈ ਕੇ ਅੱਗ ਦੀ ਧੂਣੀ ਵਿੱਚ ਬੈਠ ਗਈ ਸੀ। ਜਿਸ ਦਿਨ ਹੋਲਿਕਾ ਅੱਗ ਵਿੱਚ ਬੈਠੀ ਸੀ, ਉਸ ਦਿਨ ਤੇ ਲੋਹੜੀ ਦਾ ਤਿਉਹਾਰ ਮਨਾਇਆ ਜਾਣ ਲੱਗਾ। ਲੋਹੜੀ ਸ਼ਬਦ ਲੋਈ ਤੋਂ ਬਣਿਆ ਹੈ। ਜਿਸ ਦਿਨ ਹੋਲਿਕਾ ਅੱਗ ਵਿੱਚ ਸੜ ਕੇ ਸੁਆਹ ਹੋ ਗਈ ਅਤੇ ਪ੍ਰਹਿਲਾਦ ਭਗਤੀ ਕਰਦਾ ਸਹੀ ਸਲਾਮਤ ਬਾਹਰ ਨਿਕਲਿਆ। ਉਹ ਦਿਨ ਹੋਲੀ ਦੇ ਤਿਉਹਾਰ ਵਜੋਂ ਮਨਾਇਆ ਜਾਣ ਲੱਗਾ। ਇਸ ਤਰ੍ਹਾਂ ਨੇਕੀ ਦੀ ਬਦੀ ਤੇ ਜਿੱਤ ਹੋ ਗਈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।